ਚਵਰ ਤਖਤ ਛਤਰ ਦੇ ਮਾਲਿਕ, ਸਭ ਦਾ ਅਵਤਾਰ, ਰੂਹਾਨੀਅਤ ਦੇ ਭੰਡਾਰ, ਲੋਕ ਪਰਲੋਕ ਸਹਾਈ, ਭਗਤੀ ਸ਼ਕਤੀ ਦੇ ਦਾਤੇ, ਦੁਖ ਨਿਵਾਰਨ ਪਾਤਸ਼ਾਹ, ਗਿਆਨ ਦੇ ਸਾਗਰ, ਜੁਗੋ ਜੁਗ ਅਟਲ ਸਤਿਗੁਰੂ, ਜਗਤ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰੂ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ, ਜੋ ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਇਹ ਮਹਾਬੋਲ ਹਨ ਕਿ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਾਂ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸਾਡੇ ਸਰਵਣਾਂ ਤੱਕ ਪਹੁੰਚਾਏ ਨੇ। ਸਤਿਗੁਰ ਜੀ ਸ਼ਬਦ ਰਾਹੀਂ ਜੋ ਸਾਨੂੰ ਬਖਸ਼ਿਸ਼ ਕਰ ਰਹੇ ਨੇ, ਭਾਈ ਇੱਕ ਕੰਮ ਕਰ, ਗੁਰੂ ਦਾ ਜੋ ਸ਼ਬਦ ਹੈ ਜੇ ਤੇਰੇ ਅੰਦਰ ਚਲਾ ਜਾਏ, ਸੁਣ ਲਏ ਤੂੰ, ਫਿਰ ਤੂੰ ਹਰੀ ਦਾ ਨਾਮ ਵਖਿਆਣ ਕਰ ਸਕਦਾ ਹੈ, ਨਾਮ ਵਿੱਚ ਸਮਾਈ ਹੋ ਸਕਦੀ ਹੈ, ਹੋਰ ਕੋਈ ਤਰੀਕਾ ਨਹੀਂ। ਇਹ ਬਖਸ਼ਿਸ਼ ਮੁੱਖ ਵਾਕ ਵਿੱਚ ਪਾਤਸ਼ਾਹ ਨੇ ਕੀਤੀ ਹੈ। ਰਹਾਉ ਦੇ ਬੰਦਾਂ ਵਿੱਚ ਆਓ ਸੰਖੇਪ ਜੀ ਵਿਚਾਰ ਸਰਵਣ ਕਰਨ ਦਾ ਯਤਨ ਕਰੀਏ ਜੀ। ਸਤਨਾਮ ਵਾਹਿਗੁਰੂ ਜੀਓ। ਗੁਰ ਸ਼ਬਦੀ ਹਰ ਚੇਤ ਸੁਭਾਏ, ਰਾਮ ਨਾਮ ਰਸ ਰਹੈ ਅਘਾਏ। ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ, ਹੇ ਮਨ, ਗੁਰੂ ਦੇ ਸ਼ਬਦ ਰਾਹੀਂ ਹਰੀ ਨੂੰ ਯਾਦ ਕਰ, ਬਹੁਤ ਪਿਆਰ ਨਾਲ, ਐਵੇਂ ਨਹੀਂ। ਗੁਰ ਸ਼ਬਦੀ ਹਰ ਚੇਤ ਸੁਭਾਏ, ਭਾਏ ਪਿਆਰ ਨੂੰ ਕਹਿੰਦੇ ਨੇ, ਸੁਭਾਏ ਬਹੁਤ ਪ੍ਰੇਮ ਨਾਲ।
ਗੁਰੂ ਦਾ ਸ਼ਬਦ ਮਿਲਿਆ ਪ੍ਰੇਮ ਨਾਲ ਪੜ੍ਹ, ਗੁਰੂ ਦੀ ਸੇਵਾ ਮਿਲੀ ਪ੍ਰੇਮ ਨਾਲ ਕਰ, ਗੁਰੂ ਦੀ ਸੰਗਤ ਮਿਲੀ ਪ੍ਰੇਮ ਕਰ। ਫਿਰ ਪ੍ਰੇਮ ਨਾਲ ਨਹੀਂ ਕਰ, ਉੱਥੇ ਪ੍ਰੇਮ ਕਰਨਾ ਹੈ, ਪ੍ਰੀਤ ਕਰਨੀ ਹੈ। ਐ ਮਨ, ਜਦੋਂ ਤੂੰ ਗੁਰੂ ਦੇ ਸ਼ਬਦੀ ਰਾਹੀਂ ਹਰੀ ਨੂੰ ਚੇਤੇਗਾ ਪਿਆਰ ਨਾਲ, ਕਿਉਂਕਿ ਗੁਰੂ ਦੇ ਸ਼ਬਦ ਤੋਂ ਬਿਨਾਂ ਸਾਨੂੰ ਪਤਾ ਹੀ ਨਹੀਂ ਹਰੀ ਕਿਸ ਤਰ੍ਹਾਂ ਦਾ ਹੈ, ਉਹ ਵੱਡਾ ਹੈ, ਅੰਦਰ ਹੈ, ਬਾਹਰ ਹੈ, ਕਿਵੇਂ ਹੈ, ਨਹੀਂ ਹੈ, ਉਹ ਸਾਨੂੰ ਗੁਰੂ ਦਾ ਸ਼ਬਦ ਹੀ ਦੱਸੇਗਾ। ਵਰਨਾ ਗੁਰੂ ਦੇ ਸ਼ਬਦ ਨੂੰ ਵੀ ਪੜ੍ਹ ਕੇ ਕਰਕੇ ਫਿਰ ਵੀ ਯਕੀਨ ਤਾਂ ਸਾਨੂੰ ਫਿਰ ਵੀ ਨਹੀਂ ਹੈ, ਫਿਰ ਵੀ ਯਕੀਨ ਨਹੀਂ ਹੈ ਵੀ ਹਰੀ ਹੈ ਵੀ ਹੈ ਕਿ ਨਹੀਂ ਹੈ, ਹੁੰਦਾ ਵੀ ਹੈ ਕਿ ਨਹੀਂ। ਅਜੇ ਤਾਂ ਵਿਸ਼ਵਾਸ ਹੀ ਨਹੀਂ। ਜੇ ਵਿਸ਼ਵਾਸ ਆ ਗਿਆ ਫਿਰ ਤਾਂ ਜਾ ਕੇ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਜਿੱਥੇ ਤਾਂ ਪ੍ਰਗਟ ਹੋ ਗਿਆ। ਗੁਰ ਸ਼ਬਦੀ ਹਰ ਚੇਤ ਸੁਭਾਏ, ਫਿਰ ਕੀ ਹੋਵੇਗਾ? ਰਾਮ ਨਾਮ ਰਸ ਰਹੈ ਅਘਾਏ। ਫਿਰ ਤੂੰ ਰਾਮ ਨਾਮ ਦੇ ਸਵਾਦ ਵਿੱਚ ਆ ਜਾਏਗਾ, ਤੈਨੂੰ ਸਵਾਦ ਵਿੱਚ ਰਹੇਗਾ ਰਾਮ। ਜਿਵੇਂ ਹੁਣ ਅਸੀਂ ਮਾਇਆ ਦੇ ਸਵਾਦ ਵਿੱਚ ਰਹਿੰਦੇ ਹਾਂ, ਪਰਿਵਾਰ ਦੇ ਸਵਾਦ ਵਿੱਚ ਰਹਿੰਦੇ ਹਾਂ, ਕਾਰੋਬਾਰ ਦੇ, ਵਿਕਾਰ ਦੇ ਬਹੁਤ ਸਵਾਦ ਨੇ, ਵਿਕਾਰ ਦੇ ਸਭ ਤੋਂ ਜ਼ਿਆਦਾ ਇਹਨਾਂ ਰਸਾਂ ਵਿੱਚ ਰਹਿੰਦੇ ਆ ਨਾ। ਫਿਰ ਰਾਮ ਨਾਮ ਰਸ, ਰਾਮ ਨਾਮ ਵਿੱਚ ਰਸ, ਤੇਰਾ ਮਨ ਲੱਗ ਜਾਏਗਾ, ਸਵਾਦ ਆਵੇ। ਕੋਈ ਵਾਹਿਗੁਰੂ ਦੀ ਗੱਲ ਕਰੇ ਵਧੀਆ ਲੱਗੇਗੀ, ਹੋਰ ਕੋਈ ਗੱਲ ਕਰੇ ਚੰਗੀ ਨਹੀਂ ਲੱਗੇਗੀ ਤੈਨੂੰ। ਇਹ ਉਸ ਵਕਤ ਦੀ ਗੱਲ ਹੈ। ਹੋਰ ਤਰ੍ਹਾਂ ਦੀ ਗੱਲ ਕਰਨ ਵਾਲੇ ਨਾਲ ਹੀ ਤੇਰਾ ਮਨ ਬਣੇਗਾ। ਰਹਿ ਅਘਾਏ, ਫਿਰ ਤੂੰ ਰੱਜ ਵੀ ਜਾਏਗਾ ਦੁਨੀਆ ਵੱਲੋਂ, ਦੁਨੀਆ ਵੱਲੋਂ ਰੱਜੇਗਾ ਤਾਂ ਹੀ ਛੱਡੇਗਾ। ਦੁਨੀਆ ਸੰਗ ਗੁਦਾਰਿਆ ਸਾਕਤ ਮੂੜ ਨਾਪਾਕ, ਤਿੰਨ ਚੀਜ਼ਾਂ ਦਿੱਤੀਆਂ। ਜੇ ਦੁਨੀਆ ਨਾਲ ਸਮਾਂ ਬਤੀਤ ਕਰ ਰਿਹਾ ਨਾ, ਦੁਨੀ ਮਾਇਆ ਨੂੰ ਕਹਿੰਦੇ, ਫਿਰ ਕੀ ਹੋਵੇਗਾ? ਦੁਨੀਆ ਸੰਗ ਗੁਜ਼ਾਰਿਆ ਸਾਕਤ ਮੂੜ ਨਾਪਾਕ। ਉਹ ਮਨੁੱਖ ਸਾਕਤ ਹੈ, ਸਾਕਤ ਦੀ ਪਰਿਭਾਸ਼ਾ ਤੁਸੀਂ ਰੋਜ਼ ਸੁਣਦੇ ਹੋ। ਉਹ ਮਨੁੱਖ ਮੂੜ ਹੈ, ਮੂਰਖ ਮੂੜ, ਬਿਲਕੁਲ ਇਹ ਨਾ ਸੁਝਦਾ ਹੋਵੇ ਤਾਂ ਮੁਗਧ ਕਹਿੰਦੇ ਨੇ। ਨਾਪਾਕ ਅਪਵਿੱਤਰ ਰਹਿੰਦਾ ਹਮੇਸ਼ਾ ਹੀ, ਜਿੰਨਾ ਮਰਜ਼ੀ ਨਹਾਈਏ, ਤੀਰਥ ਵਿੱਚ ਬੈਠ ਜਾਏ ਫਿਰ ਵੀ ਇਹ ਨਾਪਾਕ ਹੈ। ਦੁਨੀਆ ਸੰਗ ਸਤਿਗੁਰੂ ਜੀ ਕਹਿੰਦੇ ਨੇ, ਰਾਮ ਨਾਮ ਰਸ ਰਹਿ ਅਘਾਏ, ਹਮੇਸ਼ਾ ਹੀ ਰਜਿਆ ਰਹੇਗਾ ਉਹ ਦੁਨੀ ਵੱਲੋਂ, ਕਿਉਂਕਿ ਦੀਨ ਗਵਾਇਆ ਦੁਨੀ ਚੋਂ, ਦੁਨੀ ਨਾ ਚਾਲੀ ਸਾਥ। ਦੁਨੀ ਕਰਕੇ ਮਨੁੱਖ ਦੀਨ ਖੋ ਲੈਂਦਾ, ਆਪਣਾ ਜੀਵਨ ਹੀ ਖੋ ਲੈਂਦਾ ਇਸ ਮਾਇਆ ਕਰਕੇ। ਮਾਇਆ ਮੋਹ ਬਹੁਤ ਦੁੱਖ ਪਾਈ, ਥੋੜਾ ਥੋੜੀ ਪਾਉਂਦਾ ਹੈ।
ਬਿਨ ਕਰਮਾ ਸਭ ਭਰਮ ਭੁਲਾਈ। ਬਹੁਤਾ ਦੁੱਖ ਮਾਇਆ ਕਰਕੇ ਹੀ ਪਾਉਂਦਾ। ਜਿੰਨਾ ਦੁੱਖ ਹੈ ਇਹਦੇ ਤਨ ਨੂੰ, ਮਨ ਨੂੰ, ਕਿਸੇ ਵੀ ਤਰ੍ਹਾਂ ਦਾ ਪਰਿਵਾਰ ਨੂੰ, ਮਾਇਆ ਕਰਕੇ। ਰਾਮ ਕਰਕੇ ਤਾਂ ਦੁੱਖ ਰਹਿੰਦਾ ਹੀ ਨਹੀਂ। ਦੇਖੋ ਅੱਗੇ ਦੱਸ ਰਹੇ ਨੇ, ਕੋਟ ਕੁਟੰਤਰ ਕੇ ਪਾਪ ਜਲ ਜਾਈ। ਕਰੋੜਾਂ ਜਨਮਾਂ ਦੇ ਕਰੋੜਾਂ ਪਾਪ ਹੋਣ, ਕਹਿੰਦੇ ਸਾਰੇ ਰਾਮ ਨਾਮ ਦੇ ਜਿੱਦਣ ਸਵਾਦ ਆ ਗਿਆ ਉਹ ਦਿਨ ਜਲ ਜਾਣਗੇ, ਜਿੱਦਣ ਪਿਆਰ ਲੱਗ ਗਿਆ ਉਹ ਦਿਨ ਜਲ ਜਾਣਗੇ। ਜਪਣਾ ਇਸ ਕਰਕੇ ਹੈ ਪਿਆਰ ਲੱਗ ਜਾਏ। ਪਿਆਰ ਲੱਗ ਗਿਆ ਉਹ ਧੋਪੈ ਨਾਮੈ ਕੈ ਰੰਗ, ਨਾਮ ਦਾ ਰੰਗ ਲੱਗਿਆ, ਜਿਸ ਦਿਨ ਪਿਆਰ ਲੱਗਿਆ ਉਸੇ ਦਿਨ ਤੇਰੇ ਪਾਪ ਖਤਮ, ਉਸੇ ਵਕਤ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਕਰੋੜਾਂ ਜਨਮਾਂ ਦੇ ਪਾਪ ਜਿਸ ਦਿਨ ਨਾਮ ਦਾ ਸਵਾਦ ਆ ਗਿਆ, ਪਿਆਰ ਲੱਗ ਗਿਆ, ਉਸ ਦਿਨ ਖਤਮ ਹੋ ਜਾਣਗੇ। ਫਿਰ ਕੀ ਹੋਵੇਗਾ? ਜੀਵਤ ਮਰਹਿ ਹਰ ਨਾਮ ਸਮਾਏ। ਉਹ ਮਨੁੱਖ ਵਿਕਾਰਾਂ ਵੱਲੋਂ, ਬੰਧਨਾਂ ਵੱਲੋਂ, ਕਰਮ ਧਰਮ ਵੱਲੋਂ ਜਿਉਂਦਾ ਹੀ ਮਰ ਜਾਏਗਾ। ਆਮ ਵੀ ਕਹਿ ਦਿੰਦੇ ਨੇ ਬਹੁਤ ਸਾਰੇ ਆਪਣੇ ਬੱਚਿਆਂ ਨੂੰ, ਸਾਡਾ ਬੱਚਾ ਬੇਦਖਲ ਹੈ, ਸਾਡੇ ਵੱਲੋਂ ਮਰ ਗਿਆ, ਸਾਡਾ ਨਹੀਂ ਰਿਹਾ ਸੰਬੰਧ। ਸੋ ਸਤਿਗੁਰੂ ਜੀ ਕਹਿੰਦੇ ਨੇ ਭਾਈ ਫਿਰ ਜੀਵਤ ਮਰਹਿ ਹਰ ਨਾਮ ਸਮਾਏ, ਹਰੀ ਨਾਮ ਵਿੱਚ ਸਮਾ ਜਾਂਦਾ, ਸਮਾਣਾ, ਕਹਿਣੇ ਵਾਲੇ ਤੇਰੇ ਰਹੇ ਸਮਾਏ, ਬਹੁਤ ਆਉਂਦਾ। ਆਪ ਮਾਰ ਸਹਜੇ ਨਾਮ ਸਮਾਵ ਸਮਾਣਿਆ, ਆਪਣੇ ਆਪੇ ਨੂੰ ਮਾਰ ਲੈ, ਹਉਮੈ ਨੂੰ ਮਾਰ ਲੈ, ਬਿਲਕੁਲ ਨਾਮ ਵਿੱਚ ਸਮਾ ਜਾਏ। ਉਹੀ ਮਨੁੱਖ ਹੁੰਦੇ ਨੇ ਫਿਰ ਸੱਚ ਨੂੰ ਪਛਾਣਨ ਵਾਲੇ, ਜਿਹੜੇ ਸਮਾ ਜਾਂਦੇ ਨੇ। ਜਿਵੇਂ ਆਪਾਂ ਮਾਇਆ ਵਿੱਚ ਸਮਾਏ ਹੋਏ ਹਾਂ, ਵਿਕਾਰਾਂ ਵਿੱਚ ਮਿਲੇ ਹੋਏ ਹਾਂ। ਸਮਾਣ ਦਾ ਅਰਥ ਹੁੰਦਾ ਮਿਲ ਜਾਣਾ। ਹਰ ਕੀ ਦਾਤ ਹਰ ਜੀਉ ਜਾਣੈ, ਗੁਰ ਕੈ ਸ਼ਬਦ ਇਹ ਮਨ ਮੌਲਿਆ, ਹਰ ਗੁਣ ਦਾਤਾ ਨਾਮ ਵਖਾਣੈ। ਇਹ ਰਾਹੋ ਦੀ ਪੰਕਤੀ ਹੈ। ਹਰੀ ਦੀ ਦਾਤ ਹਰੀ ਹੀ ਜਾਣਦਾ ਹੈ। ਦਾਤੈ ਦਾਤ ਰੱਖੀ ਹੱਥ ਆਪਣੇ। ਹੁਣ ਦੱਸੋ ਆਪਣੇ ਹੱਥ ਵਿੱਚ, ਉਹਦੇ ਹੱਥ ਵਿੱਚੋਂ ਕਿਵੇਂ ਦੇਖ ਲਾਂਗੇ? ਮੇਰੇ ਹੱਥ ਵਿੱਚ ਇੱਕ ਟਕਾ ਹੈ, ਪੈਸਾ ਹੈ, ਜੋ ਨਹੀਂ ਦਿਖਦਾ, ਉਹ ਕਿਸੇ ਨੂੰ ਕੀ ਪਤਾ ਹੈ। ਹਰੀ ਦੇ ਹੱਥ ਵਿੱਚ ਸਾਰੀਆਂ ਦਾਤਾਂ ਨੇ, ਇੱਕ ਦੋ ਥੋੜਾ। ਹਰ ਕੀ ਦਾਤ ਹਰ ਜੀਉ ਜਾਣੇ। ਕੋਈ ਵੀ ਦਾਤ ਹੈ, ਵੈਸੇ ਇੱਥੇ ਨਾਮ ਦੀ ਗੱਲ ਹੋ ਰਹੀ ਹੈ, ਕੋਈ ਵੀ ਦਾਤ ਹੈ ਹਰੀ ਦੇ ਹੱਥ ਵਿੱਚ ਹੈ। ਦਾਤੈ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਹੁਣ ਹਰੀ ਦੀ ਦਾਤ ਹਰੀ ਦੇ ਕੋਲ ਹੈ, ਫਿਰ ਗੁਰੂ ਤੋਂ ਕਿਵੇਂ ਲਈਏ? ਗੁਰੂ ਵਿੱਚ ਹੀ ਹਰੀ ਨੇ ਆਪਣੇ ਆਪ ਨੂੰ ਰੱਖਿਆ ਹੋਇਆ ਹੈ, ਇਸ ਕਰਕੇ ਗੁਰੂ ਕੋਲ ਵੀ ਉਹੀ ਦਾਤ ਹੈ।
ਹੁਣ ਸੰਤ ਦੀ ਕਿਉਂ ਮਹਿਮਾ ਹੈ ਬਾਣੀ ਵਿੱਚ, ਗੁਰਮੁਖਾਂ ਦੀ ਕਿਉਂ ਮਹਿਮਾ ਹੈ, ਭਗਤ ਦੀ ਕਿਉਂ ਮਹਿਮਾ ਹੈ? ਕਿਉਂਕਿ ਭਗਤਾਂ ਤੋਂ ਵੱਖੇ ਨਹੀਂ ਹੈ ਉਹ, ਇਸ ਕਰਕੇ ਉਹ ਦਾਤ ਫੇਰ ਉਹਨਾਂ ਕੋਲ ਆ ਗਈ। ਤੂੰ ਭਗਤਾਂ ਕੈ ਵਸ ਭਗਤਾਂ ਤਾਣ ਤੇਰਾ। ਜਿਹਦੇ ਹੱਥ ਵਿੱਚ ਦਾਤ ਹੈ ਨਾ, ਉਹ ਉਹਨਾਂ ਦੇ ਵਸ ਵਿੱਚ ਹੈ। ਹੋ ਸਿੱਧੀ ਅਸੀਂ ਹਰੀ ਤੋਂ ਨਾ ਵੀ ਲੈ ਸਕੀਏ, ਭਗਤ ਕਹੇਗਾ ਇਹਨੂੰ ਦੇ, ਦੇਣੀ ਪਏਗੀ। ਉਹ ਰਹਿੰਦੇ ਭਗਤ ਉਹਦੇ ਦਰ ਤੇ ਨੇ। ਭਗਤ ਤੇਰਾ ਮਨ ਭਾਵਦੇ ਚੰਗੇ ਲੱਗਦੇ ਨੇ ਉਹਨੂੰ। ਦਰ ਸੋਹਨ ਕੀਰਤ ਗਾਮਦੇ, ਭਗਤ ਕਰੈ ਜਨ ਦੇਖ ਹਜ਼ੂਰ, ਹਮੇਸ਼ਾ ਰਹਿੰਦੇ ਨੇ, ਉਹਦੇ ਕੋਲ ਹੀ ਹੁੰਦੇ ਨੇ, ਇਸ ਕਰਕੇ ਉਹਨਾਂ ਦੇ ਹੱਥ ਵਿੱਚ ਆ ਜਾਂਦੀ ਹੈ। ਹਰਿ ਕੀ ਦਾਤਿ ਹਰਿ ਜੀਉ ਜਾਣੈ, ਹਰੀ ਹੀ ਜਾਣਦਾ ਹੈ ਵੀ ਉਹ ਕਿਹਨੂੰ ਦੇਣੀ ਹੈ, ਕਦੋਂ ਦੇਣੀ ਹੈ ਕਿ ਨਹੀਂ ਦੇਣੀ ਹੈ। ਸਾਰੀ ਉਮਰ ਤਰਲੇ ਕਰੀਏ ਨਹੀਂ ਦਿੰਦਾ ਉਹ। ਉਹ ਉਹਨੂੰ ਪਤਾ ਹੈ, ਪਿਤਾ ਨੂੰ ਪਤਾ ਹੈ ਬੱਚੇ ਨੂੰ ਕਦੋਂ ਪ੍ਰਾਪਰਟੀ ਦੇਣੀ, ਕਦੋਂ ਧਨ ਦੇਣਾ, ਦੇਣ ਜੋਗਾ ਹੋ ਗਿਆ ਨਹੀਂ ਹੋਇਆ। ਸਤਿਗੁਰੂ ਜੀ ਕਹਿੰਦੇ ਨੇ ਇਹ ਹਰੀ ਆਪ ਜਾਣਦਾ ਹੈ। ਗੁਰ ਕੈ ਸ਼ਬਦ ਇਹ ਮਨ ਮੌਲਿਆ, ਹਰ ਗੁਣ ਦਾਤਾ ਨਾਮ ਵਖਾਣੈ। ਭਾਈ ਇਸ ਮਨ ਨੂੰ ਠੀਕ ਕਰਨਾ ਨਾ, ਮੁਰਝਾਏ ਹੋਏ ਨੂੰ ਖੇੜੇ ਵਿੱਚ ਲਿਆਉਣਾ ਹੈ ਤੇ ਸਿਰਫ ਗੁਰੂ ਦਾ ਸ਼ਬਦ ਹੈ। ਗੁਰ ਕੈ ਸ਼ਬਦ ਇਹ ਮਨ ਮੌਲਿਆ। ਮੌਲਿਆ ਤਾਂ ਹੁੰਦਾ ਖਿੜ ਜਾਣਾ। ਸ਼ਬਦ ਪੜ੍ਹਿਆ ਔਰ ਮਨ ਖਿੜ ਗਿਆ। ਸ਼ਬਦ ਦੁਆਰਾ ਹੀ ਹੈ। ਗੁਰ ਸ਼ਬਦੀ ਮੇਲਾਵਾ ਹੋਏ, ਓਪਤ ਪਰਲੋ ਸ਼ਬਦੇ ਹੋਵੇ। ਸਾਰਾ ਕੁਝ ਸ਼ਬਦ ਦੇ ਦੁਆਰਾ। ਸ਼ਬਦ ਹੀ ਅਸੀਂ ਨਾ ਦੇਖਦੇ ਹਾਂ, ਨਾ ਸੁਣਦੇ ਹਾਂ, ਨਾ ਕਮਾਉਂਦੇ ਹਾਂ, ਨਾ ਜਪਦੇ ਹਾਂ, ਨਾ ਸ਼ਬਦ ਵਿੱਚ ਲੀਨ ਹੁੰਦਾ, ਨਾ ਸ਼ਬਦ ਤੋਂ ਦੂਰ ਹੈ ਮਨੁੱਖ, ਹੋਰ ਸਾਰੇ ਕੰਮ ਕਰ। ਜੇ ਇੰਨਾ ਸ਼ਬਦ ਵਿੱਚ ਦੱਸਿਆ ਪਾਤਸ਼ਾਹ ਨੇ, ਮੋਟੂ ਠਾਕੁਰ ਸ਼ਬਦੈ ਮਾਏ, ਫਿਰ ਤਾਂ ਅਸੀਂ ਸਾਰਾ ਦਿਨ ਸ਼ਬਦ ਨਾਲ ਹੀ ਰਹੀਏ। ਹੋਣਾ ਇਹ ਚਾਹੀਦਾ ਹੈ ਸ਼ਬਦ ਨਾਲ। ਜਿਹੜੇ ਗੁਰਮੁਖ ਜਾਂਦੇ ਉਹ ਸ਼ਬਦ ਨਾਲ ਹੀ ਰਹਿੰਦੇ ਨੇ, ਚਾਹੇ ਹਿਰਦੇ ਵਿੱਚ ਰੱਖਣ ਉਹਨੂੰ, ਚਾਹੇ ਕੰਠ ਵਿੱਚ ਰੱਖਣ, ਚਾਹੇ ਚੇਤੇ ਵਿੱਚ ਰੱਖਣ, ਸ਼ਬਦ ਤੋਂ ਦੂਰ ਨਹੀਂ ਹੁੰਦੇ। ਸੋ ਮੇਰੇ ਪਾਤਸ਼ਾਹ ਕਹਿੰਦੇ ਨੇ ਹਰੀ ਗੁਰੂ ਦੇ ਸ਼ਬਦ ਦੁਆਰਾ ਮਨ ਖਿੜੇਗਾ, ਖਿੜਿਆ ਹੋਇਆ ਮਨ ਹਰੀ ਦੇ ਗੁਣ ਗਾਏਗਾ। ਹਰ ਗੁਣ ਦਾਤਾ ਨਾਮ ਵਖਾਣੈ। ਫਿਰ ਉਹਦੇ ਨਾਮ ਦਾ ਵਖਿਆਣ ਕਰਦਾ ਹੈ। ਭਗਮੈ ਭੇਸ ਭਰਮ ਮੁਕਤ ਨ ਹੋਏ, ਬਹੁ ਸੰਜਮ ਸਾਂਤ ਨ ਪਾਵੈ ਕੋਇ। ਕੱਲੇ ਭਗਮਾ ਭੇਸ, ਹੁਣ ਭਗਮੇ ਨੂੰ ਨਹੀਂ ਕਹਿਣਾ ਹੈ ਇਹ ਵੀ ਭਗਮੇ ਨੂੰ ਤਾਂ ਅਸੀਂ ਕੁੱਤੇ ਲਾਈ ਜਾਂਦੇ ਹਾਂ, ਸਾਡਾ ਵੀ ਤਾਂ ਭੇਖ ਹੈ, ਹੋਰ ਕੀ ਹੈ ਸਾਡੇ ਕੋਲ।
ਕਿਸੇ ਵੀ ਧਾਰਮਿਕ ਭੇਖ ਨਾਲ ਮਨੁੱਖ ਦਾ ਭਰਮ ਨਹੀਂ ਜਾਂਦਾ ਤੇ ਮੁਕਤ ਨਹੀਂ ਹੁੰਦਾ। ਭਰਮ ਤਾਂ ਜਾਂਦਾ ਜੇ ਗੁਰੂ ਮਿਲੇ। ਉਹ ਤਾਂ ਧਾਰਨ ਕੀਤਾ ਹੈ, ਉਹ ਤਾਂ ਦਾਖਲ ਹੋਇਆ ਜੇ ਸਕੂਲ ਵਿੱਚ ਬੱਚਾ, ਇਹ ਥੋੜਾ ਨਾ ਉਹਨੂੰ ਪਤਾ ਲੱਗ ਗਿਆ ਸਾਰਾ ਕੁਝ, ਉਹ ਤਾਂ ਦਾਖਲ ਹੋਇਆ, ਵਰਦੀ ਪਾਈ। ਵਰਦੀ ਤਾਂ ਸਕੂਲ ਜਾਣ ਤੋਂ ਪਹਿਲਾਂ ਹੀ ਮਿਲ ਜਾਂਦੀ ਹੈ, ਅਜੇ ਤਾਂ ਸਕੂਲ ਵਿੱਚ ਪ੍ਰਵੇਸ਼ ਹੀ ਵਰਦੀ ਦੇ ਦੁਆਰਾ ਹੁੰਦਾ ਹੈ। ਇਸੇ ਤਰ੍ਹਾਂ ਸਾਨੂੰ ਧਾਰਮਿਕ ਵਰਦੀ ਮਿਲੀ ਹੈ ਸਕੂਲ ਜਾਣ ਲਈ, ਸਕੂਲ ਦਾ ਅਨੁਸ਼ਾਸਨ ਰੱਖਣ ਲਈ, ਸਕੂਲ ਦੇ ਬੱਚੇ ਦੀ ਪਛਾਣ ਲਈ, ਤਾਂ ਕਿ ਉਸੇ ਉੱਥੇ ਦਾ ਪ੍ਰਿੰਸੀਪਲ, ਉੱਥੇ ਦਾ ਟੀਚਰ ਪਹਿਚਾਣ ਸਕੇ ਸਾਡਾ ਹੀ ਬੱਚਾ ਹੈ ਬਸ। ਉਹਨੂੰ ਆਪਣੇ ਕੰਟਰੋਲ ਵਿੱਚ ਰੱਖਦਾ ਹੈ, ਆਪਣੀ ਲਾਈਨ ਵਿੱਚ ਰੱਖਦਾ ਹੈ ਨਾ। ਪਰ ਇਹ ਤਾਂ ਨਹੀਂ ਸਾਰੇ ਕੁਝ ਉਹਨੂੰ ਮਿਲ ਗਿਆ। ਉਹ ਤਾਂ ਜਦੋਂ ਸਕੂਲ ਉਹਨੂੰ ਦੱਸੇਗਾ, ਦੇਹੇਗਾ, ਦੱਸੇਗਾ ਭਾਈ ਸਰਟੀਫਿਕੇਟ ਹੈ ਤੇਰਾ, ਤੁਸੀਂ ਮੈਟ੍ਰਿਕ ਕਰ ਲਈ ਹੈ, ਤੁਸੀਂ ਐਮ ਏ ਕਰ ਲਈ ਹੈ, ਤਾਂ ਹੋਵੇਗਾ ਨਾ। ਇਸੇ ਤਰ੍ਹਾਂ ਕੱਲਾ ਵੇਸ ਭੇਖ ਕੋਈ ਨਹੀਂ। ਪਾਤਸ਼ਾਹ ਨੇ ਤਾਂ ਬਾਣੀ ਵਿੱਚ ਕਿਹਾ ਹੈ, ਭੇਖ ਦਿਖਾਏ ਜਗਤ ਕੋ ਲੋਗਨ ਕੋ ਵਸਕੀਨ, ਅੰਤ ਕਾਲ ਕਾਤੀ ਕਾਟੀਆਂ ਬਾਸ ਨਰਕ ਮੈਂ ਲੀਨ। ਜੇ ਕੱਲਾ ਭੇਖ ਹੀ ਭੇਖ ਰਿਹਾ ਨਾ, ਜਿਉਂ-ਜਿਉਂ ਤੇਰੇ ਸਰੀਰ ਦਾ ਅੰਤ ਆਵੇਗਾ ਦੁਖੀ ਹੋਵੇਗਾ। ਤਨ ਕਰਕੇ, ਧਨ ਕਰਕੇ, ਪਰਿਵਾਰ ਕਰਕੇ, ਕਾਰੋਬਾਰ ਕਰਕੇ, ਕਿਸੇ ਨਾ ਕਿਸੇ ਪੱਖ ਤੋਂ ਦੁਖੀ ਰਹੀ ਜਾਏਗਾ ਸਾਰੇ ਪੱਖਾਂ ਤੋਂ, ਜਿਉਂ-ਜਿਉਂ ਅੰਤ ਆਏਗਾ। ਅੰਤ ਕਾਲ ਕਾਤੀ ਕਟਿਅਨ, ਕਿਉਂਕਿ ਸਰੀਰ ਖੇਤ ਜੋ ਬੀਜਿਆ ਸੋ ਅੰਤ ਖਲੋਆ ਆਏ। ਜੋ ਅਸੀਂ ਆਪਣੇ ਖੇਤਾਂ ਵਿੱਚ ਬੀਜ ਰਹੇ ਹਾਂ ਉਹੀ ਮਿਲਦਾ ਸਾਨੂੰ। ਇਸ ਕਰਕੇ ਮੇਰੇ ਪਾਤਸ਼ਾਹ ਕਹਿੰਦੇ ਨੇ ਇਕੱਲੇ ਭੇਖ ਦੁਆਰਾ ਨਹੀਂ ਭਰਮ ਜਾਂਦਾ ਭਾਈ, ਬਹੁਤ ਸੰਜਮ ਸਾਂਤ ਨਾ ਪਾਵੇ ਕੋਈ। ਇੱਕ ਤਾਂ ਜਿਹੜਾ ਇਕੱਲਾ ਭੇਖ ਵਾਲਾ ਹੁੰਦਾ ਨਾ, ਕਰਮ ਧਰਮ ਬਹੁਤ ਕਰਦਾ ਹੈ, ਸੰਜਮ ਬਹੁਤ ਕਰਦਾ ਹੈ, ਬਾਹਰੀ ਕਰਮ ਬੜੇ ਕਰੇਗਾ। ਨਾਮ ਵਾਲੇ ਨੂੰ ਕੁਝ ਕਰਨ ਦੀ ਲੋੜ ਨਹੀਂ ਪੈਂਦੀ, ਉਹ ਤਾਂ ਸਾਰਾ ਕੁਝ ਉਹਦਾ ਹੋ ਰਿਹਾ ਹੈ। ਸਗਲੇ ਕਰਮ ਧਰਮ ਤਹਿ ਕੀਏ ਜੈ ਕੀਰਤ ਪ੍ਰਭ ਗਾਈ। ਉਹਦਾ ਸਾਰੇ ਕਰਮ ਧਰਮ ਸੰਜਮ ਆਪਣੇ ਇੰਦਰੀਆਂ ਨੂੰ ਵਿਕਾਰਾਂ ਤੋਂ ਅਲੱਗ ਰੱਖਣ ਦੀ ਇੱਕ ਵਿਧੀ ਹੈ ਵੀ ਆਪਾਂ ਅੱਖਾਂ ਨਾਲ ਗਲਤ ਨਹੀਂ ਦੇਖਣਾ, ਕੰਨਾਂ ਨਾਲ ਗਲਤ ਨਹੀਂ ਸੁਣਨਾ, ਉਹਨੂੰ ਕਹਿੰਦੇ ਨੇ ਸੰਜਮ। ਉਹ ਆਪੇ ਹੀ ਠੀਕ ਹੋਈ ਜਾਏਗਾ, ਨਾਮ ਵਿੱਚ ਆਪੇ ਠੀਕ ਹੋਈ ਜਾਏਗਾ। ਕਹਿੰਦੇ ਬੜੇ ਸੰਜਮ ਨਾਲ ਸ਼ਾਂਤ ਨਾ ਪਾਵੇ ਕੋਈ। ਸ਼ਾਂਤ ਤਾਂ ਦੇਖੋ ਗੁਰੂ ਪਾਉਂਦਾ ਹੈ। ਸ਼ਾਂਤ ਪਾਈ ਗੁਰ ਸਤਿਗੁਰ ਪੂਰੈ, ਗੁਰੂ ਮਨ ਵਿੱਚ ਸ਼ਾਂਤ ਦਿੰਦਾ ਹੈ।
ਤੇ ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਚੰਦਨ ਚੰਦਨ ਸੰਦ ਰੁੱਤ ਮੂਲ ਨ ਮਿਟਹੀ ਘਾਮ। ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਗੁਰਮਤਿ ਰਾਮ ਨਾਮ ਪ੍ਰਾਪਤ ਹੋਏ, ਵਡ ਭਾਗੀ ਹਰ ਪਾਵੈ ਸੋਏ। ਭਾਈ ਇਹ ਨਾਮ ਗੁਰੂ ਦੀ ਮੱਤ ਤੋਂ ਪ੍ਰਾਪਤ ਹੋਣਾ, ਜੇ ਗੁਰੂ ਦੀ ਮੱਤ ਲਏ ਕੋਈ, ਵੈਸੇ ਨਹੀਂ ਹੋਣਾ, ਆਪਣੀ ਮੱਤ ਨਾਲ ਨਹੀਂ ਹੋਣਾ, ਲੋਕਾਂ ਦੀ ਮੱਤ ਨਾਲ ਨਹੀਂ ਹੋਣਾ। ਜਿਹੜਾ ਦੁਨੀਆ ਸੰਗ ਗੁਦਾਰਿਆ ਸਾਕਤ ਮੂੜ ਨਪਾਕ, ਉਹਦੇ ਵਿੱਚ ਨਾਮ ਨਹੀਂ ਮਿਲਣਾ ਤੈਨੂੰ, ਕਾਮ ਮਿਲ ਜਾਏਗਾ, ਨਾਮ ਨਹੀਂ ਮਿਲਣਾ ਉਹਦੇ ਵਿੱਚ। ਕਹਿੰਦੇ ਗੁਰੂ ਦੀ ਮੱਤ ਦੁਆਰਾ, ਗੁਰ ਕੀ ਮੱਤ ਕੋਈ ਵਿਰਲਾ ਲੈ, ਸਤਿਗੁਰ ਕੀ ਜਿਸਨੂੰ ਮਤੇ ਆਵੇ ਸੋ ਸਤਿਗੁਰ ਮਾਹਿ ਸਮਾਨਾ। ਗੁਰ ਕੀ ਮਤ ਤੂੰ ਲੇਹ ਇਆਨੇ, ਇਆਣਾ ਉਦੋਂ ਜਦੋਂ ਗੁਰੂ ਦੀ ਮੱਤ ਨਹੀਂ ਲੈਂਦਾ ਉਦੋਂ ਤੱਕ, ਕਿੱਡਾ ਹੀ ਹੋ ਜਾਏ, ਭਾਵੇਂ ਅੱਸੀ ਸਾਲ ਦਾ ਹੋ ਜਾਏ। ਗੁਰ ਕੀ ਮਤ ਤੂੰ ਲੇਹ ਇਆਨੇ, ਭਗਤ ਬਿਨਾ ਬਹੁ ਡੁੱਬੇ ਸਿਆਣੇ। ਅੱਜ ਤੱਕ ਡੁੱਬ ਰਹੇ ਨੇ ਬੜੇ ਬੜੇ ਸਿਆਣੇ ਕਹਾਣ ਵਾਲੇ। ਸਤਿਗੁਰੂ ਜੀ ਕਹਿੰਦੇ ਨੇ ਗੁਰੂ ਦੀ ਮੱਤ ਦੁਆਰਾ ਨਾਮ ਮਿਲਦਾ ਹੈ, ਪਰ ਇਹ ਵਡ ਭਾਗੀ ਹਰ ਪਾਵੈ ਸੋਏ। ਇਹ ਕੰਮ ਵੱਡੇ ਭਾਗਾਂ ਵਾਲੇ ਨੂੰ ਕਿਸੇ ਨੂੰ ਮਿਲਦਾ ਹੈ। ਦੁਨੀਆ ਵਿੱਚ ਨਾ ਲੋਕ ਕਹਿੰਦੇ ਨੇ ਫਲਾਣੇ ਦੇ ਵੱਡੇ ਭਾਗ ਨੇ, ਇੰਨਾ ਧਨ ਹੈ, ਇੰਨੀ ਜ਼ਮੀਨ ਹੈ, ਇੰਨਾ ਆਹ ਚੀਜ਼ ਹੈ। ਨਹੀਂ, ਮੇਰਾ ਪਾਤਸ਼ਾਹ ਨਹੀਂ ਕਹਿੰਦਾ। ਵਡ ਭਾਗੀ ਹਰ ਸੰਗਤ ਪਾ, ਗੁਰੂ ਦੀ ਸੰਗਤ ਮਿਲ ਗਈ ਹੈ, ਵਡ ਭਾਗੀ ਹੈ। ਜਿਸ ਨੂੰ ਵਿਸਰੈ ਪ੍ਰਾਣਪਤ ਦਾਤਾ ਸੋਈ ਗਣੋ ਅਭਾਗਾ ਬੇਭਾਗਾ ਤਾਂ। ਕਹਿੰਦੇ ਇਹ ਅਵਸਥਾ ਰਹਿੰਦੀ ਹੈ ਭਾਈ, ਵੱਡੇ ਭਾਗਾਂ ਨਾਲ ਰਾਮ ਨਾਮ ਪ੍ਰਾਪਤ ਹੁੰਦਾ ਹੈ, ਜਿਸ ਕਿਸੇ ਨੂੰ ਹੋਇਆ ਗੁਰੂ ਦੀ ਕਿਰਪਾ ਦੁਆਰਾ, ਵੈਸੇ ਨਹੀਂ, ਆਮ ਨਹੀਂ। ਕਲ ਮਹਿ ਰਾਮ ਨਾਮ ਵਡਿਆਈ, ਗੁਰ ਪੂਰੇ ਤੇ ਪਾਇਆ ਜਾਈ। ਕਲਯੁਗ ਦੇ ਸਮੇਂ ਵਿੱਚ ਕਲਹ ਭਰੇ ਸੰਸਾਰ ਦੇ ਵਿੱਚ ਸਿਰਫ ਤੇ ਸਿਰਫ ਰਾਮ ਨਾਮ ਦੀ ਵਡਿਆਈ ਹੈ। ਹੋਰ ਯੁੱਗਾਂ ਵਿੱਚ ਅਲੱਗ-ਅਲੱਗ ਕਰਮਾਂ ਦੀ, ਧਰਮਾਂ ਦੀ ਕਹੀ ਜਾਂਦੀ ਸੀ ਅਤੇ ਉਮਰ ਵਡੇਰੀ ਹੁੰਦੀ ਸੀ ਬਹੁਤ, ਸੈਂਕੜੇ ਸਾਲ ਉਹ ਤਪ ਕਰਦੇ ਸਨ ਤਾਂ ਕਿਤੇ ਜਾ ਕੇ ਪ੍ਰਾਪਤ ਹੁੰਦੀ ਸੀ। ਕਲਯੁਗ ਵਿੱਚ ਸਤਿਗੁਰੂ ਨਾਨਕ ਦੇਵ ਜੀ ਨੇ ਕਿਹਾ ਵੀ ਭਾਈ ਥੋੜਾ ਜਿਹਾ ਸਮਾਂ ਵੀ ਤੂੰ ਭਗਤੀ ਕਰੇਂਗਾ ਤੈਨੂੰ ਮਿਲ ਜਾਏਗਾ, ਕਿਉਂਕਿ ਉਮਰ ਹੀ ਥੋੜੀ ਹੈ ਤੇਰੀ। ਹਜ਼ਾਰਾਂ ਸਾਲਾਂ ਦੀ ਉਮਰ ਹੁੰਦੀ ਸੀ, ਸੈਂਕੜੇ ਸਾਲਾਂ ਦੀ ਉਮਰ ਹੁੰਦੀ ਸੀ, ਇੱਥੇ ਸੈਂਕੜੇ ਨੂੰ ਪਹੁੰਚਦਾ ਹੀ ਕੋਈ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਥੋੜਾ ਜਿਹਾ ਕੋਈ ਨਾਮ ਜਪੇਗਾ। ਵੈਸੇ ਤਾਂ ਕਿਹਾ ਏਕ ਚਿੱਤ ਜਿਨ ਇੱਕ ਛਿਨ ਧਿਆਇਓ, ਕਾਲ ਫਾਸ ਕੇ ਵਿੱਚ ਨਾ ਆਇਓ। ਕਲ ਮਹਿ ਰਾਮ ਨਾਮ ਵਡਿਆਈ, ਕਲ ਮਹਿ ਰਾਮ ਨਾਮ ਸਾਰ, ਅੱਖੀਂ ਤਾਂ ਮਿਟੈ ਨਾਕ ਪਕੜੈ ਠੱਗਣ ਕੋ ਸੰਸਾਰ। ਕਲੂ ਆਇਓ ਰੇ ਨਾਮ ਬੋਵੋ ਬੋਵੋ, ਆਨ ਰੁੱਤ ਨਾਹੀ। ਨਾਮ ਦੀ ਵਡਿਆਈ ਕਲ ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਹੇ। ਬੜੇ ਬਚਨ ਨੇ ਬਾਣੀ ਵਿੱਚ।
ਕਲਯੁਗ ਦੇ ਵਿੱਚ ਸਿਰਫ ਰਾਮ ਨਾਮ ਦੀ ਵਡਿਆਈ ਹੈ ਭਾਈ, ਹੋਰ ਕਿਸੇ ਕਰਮ ਧਰਮ ਦੁਆਰਾ ਨਹੀਂ ਤਰ ਸਕਦਾ। ਜਮ ਆਏਗਾ, ਲਾਜ਼ਮੀ ਆਏਗਾ, ਜਿੰਨਾ ਮਰਜ਼ੀ ਵਧੀਆ ਕਰੀਏ, ਕਿਉਂਕਿ ਨਾਮ ਭੁਲਾਣਾ, ਨਾਮ ਤੋਂ ਬਿਨਾਂ ਮੰਨਦਾ ਨਹੀਂ। ਬਾਕੀ ਕਰਮ ਸਭ ਨਾਮ ਭੁਲਾਉਣ ਵਾਲੇ ਨੇ, ਚਾਹੇ ਉਹ ਕਿੰਨਾ ਹੀ ਚੰਗਾ ਲੋਕ ਕਹਿਣ। ਸਾਧ ਸੰਗਤ ਜੀ ਦੇਖ ਲਓ, ਕਰਕੇ ਕਰਕੇ ਦੇਖੋ, ਪਰ ਇਹ ਰਾਮ ਨਾਮ ਕਿੱਥੋਂ ਮਿਲਦਾ ਹੈ? ਗੁਰ ਪੂਰੇ ਤੇ ਪਾਇਆ ਜਾਈ, ਹੋਰ ਕਿਤੇ ਨਹੀਂ, ਗੁਰੂ ਦੀ ਦੁਕਾਨ ਤੋਂ ਮਿਲਦਾ। ਗੁਰੂ ਅੰਗਦ ਜੀ ਮਹਾਰਾਜ ਬਾਰੇ ਬਖਸ਼ਿਸ਼ ਕਰਦੇ ਨੇ ਸੱਤਾ ਬਲਵੰਡ ਜੀ, ਗੁਰ ਤੱਕ ਮੱਲ ਬੈਠਾ ਗੁਰ ਹੱਟੀ ਹੈ। ਗੁਰੂ ਦੀ ਹੱਟ ਹੀ ਮੱਲ ਕੇ ਬੈਠ ਗਿਆ ਭਾਈ ਲਹਿਣਾ। ਉਸ ਹੱਟ ਵਿੱਚ ਸਾਰੇ ਵਿੱਚ ਨਾਮ ਹੀ ਨਾਮ ਹੈ, ਤੇ ਹੱਟ ਮੱਲ ਕੇ ਬੈਠ ਗਿਆ, ਹੱਟ ਦਾ ਮਾਲਕ ਬਣ ਗਿਆ। ਗੁਰੂ ਅੰਗਦ ਦੀ ਦੋਹੀ ਫਿਰੀ, ਸਾਰੇ ਕਿਤੇ ਮਸ਼ਹੂਰ ਹੋ ਗਿਆ। ਕਿਉਂ? ਕਿਉਂਕਿ ਗੁਰੂ ਦੀ ਹੱਟ ਮੱਲ ਕੇ ਬੈਠ ਗਿਆ। ਗੁਰੂ ਤੋਂ ਹੈ, ਗੁਰੂ ਦੀ ਹੱਟ ਮੱਲ ਹੈ। ਅਸੀਂ ਹੋਰ ਹੋਰ ਮੱਲਾਂ ਬਥੇਰੀਆਂ ਮੱਲ ਰਹੇ ਹਾਂ, ਗੁਰੂ ਦੀ ਮੱਲ। ਅੱਜ ਤਾਂ ਗੁਰੂ ਨੂੰ ਮੱਲਣਾ ਵੀ ਸੌਖਾ ਹੈ, ਕਿਉਂਕਿ ਗੁਰੂ ਦੀ ਬਾਣੀ ਸਾਡੇ ਕੋਲ ਹੈ। ਗੁਰੂ ਦੀ ਬਾਣੀ ਹੀ ਗੁਰੂ ਹੈ। ਤੇ ਗੁਰੂ ਫਿਰ ਉਹ ਜਿਹੜਾ ਉਹਦੀ ਤਖਤ ਦਾ ਮਾਲਕ ਹੈ, ਹੱਟੀ ਦਾ ਮਾਲਕ ਹੈ, ਦੁਕਾਨ ਦਾ ਮਾਲਕ ਹੈ, ਫਿਰ ਉਹਨੂੰ ਗੁਰੂ ਰੱਖਦਾ ਹੈ। ਗੁਰ ਰਾਖੇ ਸੇ ਉਬਰੇ ਭਾਈ, ਹਰ ਰਸ ਅੰਮ੍ਰਿਤ ਪਿਆਏ। ਗੁਰ ਪੂਰੇ ਤੇ ਪਾਇਆ ਜਾਈ, ਗੁਰੂ ਪੂਰੇ ਤੋਂ ਮਿਲਦਾ ਹੈ। ਹੁਣ ਗੁਰੂ ਦੀ ਹੱਟ ਮੱਲਣ ਲਈ ਲਹਿਣਾ ਜੀ ਨੇ ਕੀ ਕੀਤਾ? ਗੁਰ ਸੇਵਾ, ਗੁਰ ਸੰਗਤ, ਗੁਰ ਸਿਮਰਨ, ਗੁਰ ਆਗਿਆ ਮੱਥੇ ਤੇ ਰੱਖੀ। ਗੱਲਾਂ ਨਾਲ ਨਹੀਂ ਮਿਲਿਆ। ਗੁਰੂ ਦੀ ਸੇਵਾ ਵਿੱਚ ਜਿਸ ਦਿਨ ਆ ਗਿਆ, ਫਿਰ ਹੋਰ ਹੋਰ ਸੇਵਾ ਨਹੀਂ। ਪਹਿਲਾਂ ਹੋਰ ਸੇਵਾ ਕਰਦਾ ਸੀ, ਪਹਿਲਾਂ ਦੇਵੀਆਂ ਤੇ ਜਾਂਦਾ ਸੀ, ਫਿਰ ਹੋਰ ਸੇਵਾ ਨਹੀਂ, ਫਿਰ ਦੁਨੀ ਸੇਵਾ ਨਹੀਂ, ਫਿਰ ਘਰ ਵੱਲ ਨਹੀਂ ਦੇਖਿਆ। ਗੁਰੂ ਨਾਨਕ ਦੇਵ ਜੀ ਨੇ ਜਦੋਂ ਅਖੀਰ ਵਿੱਚ ਕਿਹਾ ਸੀ, ਤੁਸੀਂ ਕਿਉਂ ਨਹੀਂ ਜਾਂਦੇ, ਸਭ ਚਲੇ ਗਏ ਨੇ ਹੋਰ ਜਿਨ੍ਹਾਂ ਦਾ ਘਰ ਸੀ। ਲਹਿਣਾ ਜੀ ਜਨਮ ਸਾਖੀ ਪੜੋ ਸਤਿਗੁਰੂ ਜੀ, ਜਿਨ੍ਹਾਂ ਦਾ ਘਰ ਸੀ, ਦਰ ਸੀ, ਕੁਝ ਹੈ ਸੀ, ਉਹ ਚਲੇ ਗਏ ਨੇ, ਮੇਰਾ ਕੋਈ ਨਹੀਂ, ਮੇਰਾ ਤੂੰ ਹੀ ਹੈ ਬਸ। ਗੁਰ ਪੂਰੇ ਤੇ ਪਾਇਆ ਜਾਈ, ਤਾਂ ਮਿਲਦਾ ਹੈ। ਮੇਰਾ ਤੂੰ ਹੈ, ਹੋਰ ਕੋਈ ਹੈ ਨਹੀਂ।
ਤੇ ਆਪ ਜੀ ਨੇ ਫਿਰ ਸ਼ਲੋਕ ਵੀ ਉਚਾਰਨ ਕੀਤਾ ਇਸੇ ਸੰਦਰਭ ਵਿੱਚ, ਕਿਸ ਹੀ ਕੋਈ ਕੋਇ ਮੰਝ ਨਿਮਾਣੀ ਇੱਕ ਤੂੰ, ਕਿਉ ਨਾ ਮਰੀਜੈ ਰੋਏ ਜਬ ਲਗ ਚਿੱਤ ਨਾ ਆਵੇ। ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਸ਼ਲੋਕ ਹੈ। ਆਪ ਜੀ ਦੇ ਸ਼ਲੋਕ ਹੀ ਹਨ, ਤਰੇਹਠ ਸ਼ਲੋਕ ਨੇ ਕੁੱਲ ਆਪ ਜੀ ਦੀ ਰਸਨਾ ਤੋਂ ਨਿਕਲੇ ਹੋਏ। ਬਹੁਤ ਬੈਰਾਗੀ ਸ਼ਲੋਕ ਹੈ ਵੀ ਕਿਸੇ ਦਾ ਕੋਈ ਹੈ, ਕਿਸੇ ਦੀ ਮਾਂ ਹੈ, ਪਿਓ ਹੈ, ਕੁਝ ਹੈ। ਹਾਲਾਂਕਿ ਹੈ ਤਾਂ ਉਹਨਾਂ ਦੇ ਵੀ ਸਭ ਕੁਝ ਸੀ, ਪਰ ਨਹੀਂ। ਕਿਸ ਹੀ ਕੋਈ ਕੋਏ ਮੰਝ ਨਿਮਾਣੀ ਇੱਕ ਤੂੰ, ਮੇਰਾ ਤਾਂ ਇੱਕ ਤੂੰ ਹੀ ਹੈ ਨਾਨਕ। ਫਿਰ ਕਿਉਂ ਨਾ ਮਰੀਜੈ ਰੋਏ ਜਬ ਲਗ ਚਿੱਤ ਨਾ ਆਵੇ। ਜਦੋਂ ਤੱਕ ਤੂੰ ਯਾਦ ਨਹੀਂ ਆਉਂਦਾ ਕਿਉਂ ਨਾ ਰੋ ਰੋ ਕੇ ਕਿਉਂ ਨਾ ਮਰ ਜਾਈਏ। ਅਸੀਂ ਤਾਂ ਹੱਸ ਹੱਸ ਕੇ ਮਰ ਰਹੇ ਹਾਂ ਸਾਧ ਸੰਗਤ ਜੀ, ਨਾ ਯਾਦ ਆਉਣ ਤੋਂ ਹੱਸ ਹੱਸ ਕੇ ਆਤਮਿਕ ਮੌਤ ਮਰ ਰਹੇ ਹਾਂ, ਕੋਈ ਪਰਵਾਹ ਨਹੀਂ। ਹਾ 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 ਹਾਸੇ ਲੱਗਦੇ। ਜਿਨ੍ਹਾਂ ਨੂੰ ਕੁਝ ਮਿਲਦਾ ਹੈ ਉਹ ਫਿਰ ਅਲੱਗ ਹੋਈ ਜਾਂਦੇ ਨੇ ਆਪਣੇ ਆਪ। ਕੁਦਰਤੀ ਪਰਮੇਸ਼ਰ ਦੀ ਕਲਾ ਹੈ, ਜਿਤੇ ਵਰਤੇ ਨਾਮ ਰਤੇ ਸਦਾ ਸੁਖ ਪਾਈ, ਬਿਨ ਨਾਮੈ ਹਉਮੈ ਜਲ ਜਾਈ। ਨਾਮ ਵਿੱਚ ਰੰਗਿਆ ਗਿਆ ਹਮੇਸ਼ਾ ਆਨੰਦ ਵਿੱਚ, ਸਦਾ ਸੁਖ ਪਾਈ, ਸੁਖ ਆਨੰਦ ਹੈ, ਹਮੇਸ਼ਾ ਆਨੰਦ ਵਿੱਚ ਹੈ। ਤੇ ਬਿਨ ਨਾਮੈ ਹਉਮੈ ਜਲ ਜਾਈ। ਨਾਮ ਤੋਂ ਬਿਨਾਂ ਹਉਮੈ ਵਿੱਚ ਜਲਦਾ ਰਹਿੰਦਾ, ਵਿਕਾਰਾਂ ਵਿੱਚ ਜਲਦਾ ਰਹਿੰਦਾ, ਤ੍ਰਿਸ਼ਨਾ ਵਿੱਚ ਜਲਦਾ ਰਹਿੰਦਾ, ਮਾਇਆ ਵਿੱਚ ਜਲਦਾ ਰਹਿੰਦਾ। ਹਰ ਕੋਈ ਚੀਜ਼ ਨੂੰ ਸਾੜਨ ਵਾਲੀ ਹੈ, ਇੱਕ ਨਾਮ ਬਚਾਉਣ ਵਾਲਾ। ਸਾਧ ਸੰਗਤ ਜੀ, ਸਾਨੂੰ ਪਤਾ ਨਹੀਂ ਲੱਗ ਰਿਹਾ, ਅੱਖਾਂ ਨਹੀਂ ਹਨ। ਜਿਤਨੀ ਵੀ ਚੀਜ਼ ਹੈ ਸਭ ਧੰਦਾ ਹੈ, ਇਹਨੂੰ ਬੰਧਨ ਵਾਲਾ ਹੈ, ਮਾਰਨ ਵਾਲਾ। ਧੰਦੜੇ ਕੁਲਾ ਚਿਤ ਨ ਆਵੇ ਹੇਕੜੋ, ਨਾਨਕ ਸਾਈ ਤਨ ਫੁਟਨ, ਫੁੱਟਣਾ ਤਨ ਦਾ, ਕੋੜ ਫੁੱਟਣਾ, ਦੁਖੀ ਹੋਣਾ। ਧੰਦਾ ਐਸੀ ਚੀਜ਼ ਹੈ। ਇਹ ਮਨ ਧੰਦੈ ਬਾਧਾ ਕਰਮ ਕਮਾਏ, ਮਾਇਆ ਮੁੱਠਾ ਸਦਾ ਬਿਲ ਲਾਏ। ਬਿਲ ਲਾਣਾ ਹੁੰਦਾ ਔਖਾ ਹੋਣਾ, ਦੁਖੀ ਹੋਣਾ। ਨਾਮ ਤੋਂ ਬਿਨਾ ਹਉਮੈ ਜਲ ਜਾਈ। ਧਨ ਹੈ ਹਉਮੈ ਵਿੱਚ ਜਲਦਾ ਰਹੇਗਾ, ਧਨ ਹੈ ਵਧੀਆ ਹਉਮੈ ਵਿੱਚ ਜਲਦਾ ਰਹੇਗਾ ਨਾਮ ਤੋਂ ਬਿਨਾ। ਨਾਮ ਹੈ ਹਉਮੈ ਆਏਗੀ ਨਹੀਂ, ਸੁਭਾਵੀ ਮਾਣ ਹਮੇਸ਼ਾ ਹੋਵੇਗਾ ਹਉਮੈ ਤੇ ਸੋ। ਇੱਕ ਬੱਚੇ ਨੇ ਸਵਾਲ ਕੀਤਾ ਸੀ ਸਾਡੇ ਕੋਲ, ਇਹਦੇ ਵਿੱਚ ਕੀ ਅੰਤਰ ਹੁੰਦਾ ਜੀ? ਸਵਾਲ ਕਰਨ ਵਿੱਚ ਜਵਾਬ ਬਣਦੇ ਨੇ, ਗੁਰੂ ਦਿੰਦਾ ਹੈ। ਫਿਰ ਪਾਤਸ਼ਾਹ ਕਹਿੰਦੇ ਨੇ, ਬਿਨ ਨਾਮੈ ਹਉਮੈ ਜਲ ਜਾਈ, ਵਡ ਭਾਗੀ ਹਰ ਨਾਮ ਵਿਚਾਰਾ, ਛੁਟੈ ਰਾਮ ਨਾਮ ਦੁਖ ਸਾਰਾ। ਵੱਡੇ ਭਾਗਾਂ ਵਾਲਾ ਕੋਈ ਮਨੁੱਖ ਰਾਮ ਨਾਮ ਦੀ ਵਿਚਾਰ ਕਰਦਾ, ਜਿੱਥੇ ਬਹਿੰਦਾ, ਜਿੱਥੇ ਵੀ ਬੈਠੇਗਾ ਰਾਮ ਨਾਮ ਦੀ ਗੱਲ, ਜਿੱਥੋਂ ਵੀ ਜਾਏਗਾ ਚੱਲੇਗਾ ਰਾਮ ਨਾਮ, ਇਕੱਲਾ ਹੈ ਤਾਂ ਵੀ ਰਾਮ ਨਾਮ ਦੀ ਗੱਲ।
ਕੋਈ ਕਰਮ ਕਰੇਗਾ ਰਾਮ ਨਾਮ ਨਾਲ ਚੱਲਦਾ ਰਹੇ, ਵਿਚਾਰ ਰਾਮ ਨਾਮ ਦੀ ਹੈ, ਹੋਰ ਚੀਜ਼ ਦੀ ਨਹੀਂ। ਸਾਡੇ ਹੋਰਾਂ ਹੋਰਾਂ ਚੀਜ਼ਾਂ ਦੀ ਵਿਚਾਰ ਹੁੰਦੀ ਹੈ ਅੰਦਰ। ਵਡਭਾਗੀ ਹਰ ਨਾਮ ਵਿਚਾਰਾ, ਛੁਟੈ ਰਾਮ ਨਾਮ ਦੁੱਖ ਸਾਰਾ। ਉਹਨੂੰ ਪਤਾ ਹੈ ਵੀ ਜਿਤਨੇ ਦੁੱਖ ਨੇ ਰਾਮ ਨਾਮ ਦੁਆਰਾ ਛੁੱਟਦੇ ਨੇ, ਹੋਰ ਕੋਈ ਤਰੀਕਾ ਹੀ ਨਹੀਂ ਛੁਡਾਉਣ ਵਾਲਾ, ਹੋਰ ਕੋਈ ਦਵਾਈ ਨਹੀਂ। ਦਵਾਈ ਵੀ ਇੱਕੋ ਹੀ ਦਵਾਈ ਸਾਰਿਆਂ ਲਈ, ਇੱਕੋ ਹੀ ਦਵਾਈ ਸਾਰਿਆਂ ਲਈ ਹੈ, ਉਹ ਰਾਮ ਨਾਮ ਹੈ, ਰਾਮ ਦਾ ਨਾਮ ਹੈ, ਰਮੇ ਹੋਏ ਰਾਮ ਦਾ ਨਾਮ ਹੈ। ਹਰ ਕਾ ਨਾਮ ਅੰਮ੍ਰਿਤ ਜਲ ਨਿਰਮਲ, ਇਹ ਔਖਦ ਜਗ ਸਾਰਾ ਸਾਰਿਆਂ ਲਈ। ਪਰ ਮਿਲਦਾ ਕਿਵੇਂ ਹੈ? ਗੁਰ ਪ੍ਰਸਾਦ ਕਹੈ ਜਨ ਭੀਖਨ, ਪਾਵੋ ਮੋਖ ਦੁਆਰਾ। ਹੋਰ ਕੋਈ ਤਰੀਕਾ ਨਹੀਂ। ਸਤਿਗੁਰੂ ਜੀ ਕਹਿੰਦੇ ਛੁਟੈ ਰਾਮ ਨਾਮ ਦੁੱਖ ਸਾਰਾ ਸਾਰੇ, ਸਰਬ ਰੋਗ ਕਾ ਔਖਦ ਨਾਮ। ਪਰ ਕਮਾਲ ਹੈ, ਇੱਕ ਇਸੇ ਦਵਾਈ ਨੂੰ ਮਨੁੱਖ ਸੰਸਾਰ ਨਹੀਂ ਲੈਂਦਾ, ਬਾਕੀ ਹੋਰ ਸਾਰੀ ਦਵਾਈਆਂ ਲੈ ਲੈਂਦਾ। ਡਾਕਟਰ ਤੇ ਯਕੀਨ ਹੈ ਇਸ ਨੂੰ, ਗੁਰੂ ਤੇ ਨਹੀਂ ਹੈ। ਗੁਰੂ ਤੇ ਯਕੀਨ ਨਹੀਂ ਹੈ। ਔਖੀ ਕਿਉਂ ਹੈ ਇਹ ਦਵਾਈ ਖਾਣੀ? ਇਹ ਦਵਾਈ ਸਾਧ ਸੰਗਤ ਜੀ ਆਪ ਬਣਾਉਣੀ ਪੈਂਦੀ ਹੈ। ਅੰਮ੍ਰਿਤ ਵੇਲੇ ਵਿੱਚ ਉੱਠ ਕੇ ਇਹਨੂੰ ਆਪ ਬਣਾਉਣਾ ਪੈਂਦਾ। ਇਹ ਨਹੀਂ ਕਿ ਪਹਿਲਾਂ ਇਹ ਦਵਾਈ ਛਕ ਕੇ ਫੇਰ ਬਾਹਰ ਨਿਕਲਦਾ ਹੈ ਉਹ ਮਨੁੱਖ। ਸਾਰਾ ਦਿਨ ਇਸ ਦਵਾਈ ਦਾ ਇਹਦੇ ਅੰਦਰ ਨਸ਼ਾ ਰਹਿੰਦਾ ਹੈ ਅੰਮ੍ਰਿਤ ਵੇਲੇ। ਤਾਂ ਹੀ ਤਾਂ ਕਿਹਾ ਹੈ, ਗੁਰ ਕਾ ਸ਼ਬਦ ਉਚਾਰ ਕੈ ਧਰਮਸਾਲ ਦੀ ਸੁਰਤ ਕਰੰਦਾ। ਭਾਈ ਗੁਰਦਾਸ ਜੀ ਨੇ ਸਿੱਖ ਦੀ ਕਰਨੀ ਲਿਖੀ ਹੈ। ਪਹਿਲਾਂ ਧਰਮਸਾਲ ਵਿੱਚ ਜਦ ਜਾਂਦਾ ਹੈ ਜਦੋਂ ਐਨ ਰੱਜ ਜਾਂਦਾ ਹੈ, ਕਿਉਂਕਿ ਉਹਨੇ ਵਰਤਾਉਣਾ ਹੈ, ਰੱਜ ਕੇ ਜਾਏਗਾ। ਧਰਮਸਾਲ ਦੀ ਸੁਰਤ ਕਰੰਦਾ ਬਾਅਦ ਵਿੱਚ ਹੈ। ਗੁਰ ਸਤਿਗੁਰ ਕਾ ਜੋ ਸਿੱਖ ਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ ਪਹਿਲਾ ਕੰਮ ਇਹ ਰੱਜਣਾ ਉਹਨੇ, ਫਿਰ ਆਪਣੇ ਆਸਣ ਤੋਂ ਉੱਠਣਾ ਹੈ, ਫਿਰ ਇਸ਼ਨਾਨ ਕਰਨਾ ਹੈ, ਫਿਰ ਚੜ੍ਹੈ ਦਿਨਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਸਾਰਾ ਦਿਨ ਕਮਾਈ ਹੋ ਜਾਂਦੀ ਹੈ। ਛੁਟੈ ਰਾਮ ਨਾਮ ਦੁਖ ਸਾਰਾ, ਹਿਰਦੈ ਵਸਿਆ ਸੋ ਬਾਹਰ ਪਸਾਰਾ। ਫਿਰ ਉਹਨੂੰ ਇਹ ਸਮਝ ਆ ਜਾਂਦੀ ਵੀ ਜੇ ਜਿਹੜਾ ਮੇਰੇ ਹਿਰਦੇ ਵਿੱਚ ਵਸ ਰਿਹਾ, ਮੈਨੂੰ ਦਿਖ ਰਿਹਾ, ਉਹ ਬਾਹਰ ਵੀ ਹੈ। ਅੰਤਰ ਵਸੈ ਬਾਹਰ ਵੀ ਹੋਈ। ਪਹਿਲਾਂ ਅੰਦਰ ਦੀ ਆਵੇਗੀ ਸੋਝੀ, ਫੇਰ ਬਾਹਰ ਦਿਖੇਗਾ, ਵੈਸੇ ਨਹੀਂ ਦਿਖੇਗਾ। ਫਿਰ ਕਿਹੜਾ ਮੰਦਾ ਕਿਹੜਾ ਚੰਗਾ, ਕੋਈ ਵੀ ਨਾ ਮੰਦਾ ਹੈ ਕੋਈ ਨਾ ਚੰਗਾ ਹੈ। ਚੰਗਾ ਵੀ ਕੋਈ ਨਹੀਂ, ਇਹ ਵੀ ਨਹੀਂ ਚੰਗਾ ਵੀ ਨਹੀਂ ਸਮਝਦਾ ਨਾ, ਮੰਦਾ ਵੀ ਨਹੀਂ।
ਜੇ ਮੰਦਾ ਚੰਗਾ ਸਮਝ ਰਿਹਾ ਜੇ ਫਿਰ ਨਹੀਂ, ਉਹ ਤਾਂ ਇੱਕ ਦੇਖਦਾ ਬਸ, ਰੂਪ ਉਹਨੂੰ ਦਿਖਦੇ ਨੇ। ਨਾਨਕ ਜਾਣੈ ਸਭ ਉਪਾਵਣ ਹਾਰਾ, ਜਿਹੜਾ ਸਾਰਿਆਂ ਨੂੰ ਸਾਨੂੰ ਪੈਦਾ ਕਰਨ ਵਾਲਾ ਹੈ, ਉਹ ਸਭ ਕੁਝ ਜਾਣਦਾ ਵੀ ਕੌਣ ਜਪ ਰਿਹਾ, ਕੌਣ ਨਹੀਂ ਜਪ ਰਿਹਾ। ਉਹ ਜਾਣਨ ਹਾਰ ਪ੍ਰਭੂ ਪ੍ਰਵੀਨ, ਬਾਹਰ ਭੇਖ ਨਾ ਕਾਹੂ ਭੀਨ, ਉਹ ਸਭ ਕੁਝ ਦੇਖਦਾ। ਸਤਿਗੁਰੂ ਜੀ ਰਹਿਮਤ ਕਰਨ, ਹੋਈ ਭੁੱਲ ਚੁੱਕ ਦੀ ਖਿਮਾ ਬਖਸ਼ਣਾ ਜੀ, ਅਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।